ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਸਰਹੰਦ ਸ਼ਹਿਰ ਦੇ ਵਿੱਚ ਪਹੁੰਚ ਗਏ ਸੀ। ਤੁਸੀਂ ਸਾਡੇ ਪਿੱਛੇ ਦੇਖ ਰਹੇ ਹੋ ਈਜੀ ਲਾਈਫ ਸਟੋਰ, ਜੋ ਕਿ ਤੁਹਾਡਾ ਘਰ ਦਾ ਫਰਨੀਚਰ, ਬੂਟ, ਹਰ ਇੱਕ ਵੈਰਾਈਟੀ ਉਰੇ ਮਿਲਦੀ ਆ ਬਹੁਤ ਪੜਤੇ ਦੇ ਵਿੱਚ। ਆਹ ਤੁਸੀਂ ਰੋਡ ਤੁਹਾਨੂੰ ਸਮਝਾਉਨੇ ਆ, ਇਹ ਆ ਗਿਆ ਵੱਡਾ ਰੋਡ, ਲੁਧਿਆਣੇ ਤੋਂ ਆ ਰਿਹਾ, ਇਸ ਪਾਸੇ ਜਾ ਰਿਹਾ ਦਿੱਲੀ ਨੂੰ। ਇਹ ਰੋਡ ਦੇ ਬਿਲਕੁਲ ਉੱਪਰ ਤੁਹਾਨੂੰ ਪਿੱਛੇ ਦਿਖ ਰਿਹਾ ਈਜੀ ਲਾਈਫ ਸਟੋਰ। ਬਾਕੀ ਸਰ ਆਪਣੇ ਨਾਲ ਨੇ, ਇਹਨਾਂ ਨਾਲ ਮਿਲਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਦਰਸ਼ਕਾਂ ਨੂੰ ਦੱਸਿਓ ਆਪਣਾ ਸਟੋਰ ਕਿੱਥੇ ਆ ਤੇ ਕੀ ਕੀ ਆਪਣੇ ਲਵੇ ਉਰੇ ਅਵੇਲੇਬਲ ਆ।
ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਐਡਰੈਸ ਚੰਗੀ ਤਰ੍ਹਾਂ ਸਮਝ ਲਿਓ। ਮੇਨ ਹਾਈਵੇ ਦੇ ਉੱਪਰ ਜਿਹੜਾ ਸਰਹੰਦ ਤੋਂ ਰਾਜਪੁਰਾ ਅੰਬਾਲੇ ਨੂੰ ਰੋਡ ਜਾ ਰਿਹਾ ਹੈ ਤੇ ਇਹਦੇ ਉੱਤੇ ਬਾਬਾ ਬੰਦਾ ਸਿੰਘ ਬਹਾਦਰ ਬੱਸ ਅੱਡਾ ਹੈ, ਉਹਦੇ ਉੱਤੇ ਈਜੀ ਲਾਈਫ ਸਟੋਰ ਹੈ। ਸਾਡੇ ਸਾਹਮਣੇ ਲਿਵੜਾ ਵਾਲਿਆਂ ਦਾ ਪੈਟਰੋਲ ਪੰਪ ਹੈ ਔਰ ਸਾਹਮਣੇ ਬਿਜਲੀ ਬੋਰਡ ਦਫ਼ਤਰ ਹੈ।
ਜੀ।
ਤਾਂ ਹੁਣ ਆਪਾਂ ਅੰਦਰ ਚੱਲਦੇ ਹਾਂ, ਸਾਡੇ ਦਰਸ਼ਕਾਂ ਲਈ ਕੀ ਕੀ ਆਫਰਾਂ ਨੇਗੀਆਂ, ਉਹ ਪੂਰੇ ਡਿਟੇਲ ਦੇ ਵਿੱਚ ਆਪਾਂ ਦੱਸਦੇ ਹਾਂ।
ਜੀ।
ਸਰ, ਸਰਦੀਆਂ ਦਾ ਮੌਸਮ ਹੈ।
ਜੀ ਸਰ।
ਸਭ ਤੋਂ ਪਹਿਲਾਂ ਤਾਂ ਆਪਾਂ ਹੀਟਰ ਤੇ ਗੀਜ਼ਰ ਦੀ ਗੱਲ ਕਰ ਲਈਏ।
ਜੀ ਸਰ ਜੀ, ਹਾਂ, ਹੁਣ ਪਾਣੀ ਦੀ ਬਹੁਤ ਠੰਡਾ ਪਾਣੀ ਹੁੰਦਾ ਜੀ, ਉਹਦੇ ਵਾਸਤੇ ਕੀ ਆਫਰਾਂ ਨੇ?
ਹਾਂ, ਹੁਣ ਉਹਨੇ ਲੈਣਾ ਹੀ ਕਿਉਂ ਹੈ ਸਾਡੇ ਤੋਂ?
ਜੀ।
ਚਾਹੇ 1000 ਰੁਪਏ ਦੀ ਆਈਟਮ ਲੈ ਕੇ ਜਾਂਦਾ ਹੈ।
ਜੀ।
ਐਸਾ ਜਿਹੜਾ ਹੁਣ ਆ ਰਿਹਾ ਹੈਗਾ, ਅੱਜ ਕਿੰਨੀ ਤਰੀਕ ਹੋ ਗਈ?
ਅੱਜ ਜੀ ਤਕਰੀਬਨ 17 ਤਰੀਕ ਆ ਜੀ।
17। ਤੇ 24 ਤਰੀਕ ਨੂੰ ਏਅਰ ਫਰਾਇਰ ਦਾ ਕੂਪਨ ਫ੍ਰੀ ਚ ਦੇ ਰਿਹਾ, ਉਹ ਨਿਕਲ ਰਿਹਾ ਹੈ।
ਜੀ ਸਰ।
ਹਾਂ, ਉਹਦੇ ਨਾਲ ਹੀ ਵਿਸਾਖੀ ਤੋਂ ਬਾਅਦ ਮੋਟਰਸਾਈਕਲ ਨਿਕਲ ਰਿਹਾ, ਉਹ ਕੂਪਨ ਹੈ ਜਿਹੜਾ ਫ੍ਰੀ ਦੇ ਰਿਹਾ।
ਜੀ ਸਰ।
ਔਰ ਚਾਹੇ ਉਹ ਲੈ ਜੇ ਹੀਟਰ, ਚਾਹੇ ਲੈ ਜੇ ਗੀਜ਼ਰ।
ਠੀਕ ਹੈ ਸਰ।
ਨਾਲ ਹੀ ਅੱਗੇ ਮੋਟਰਸਾਈਕਲ ਤੋਂ ਬਾਅਦ ਇਹ ਸਕੂਟਰੀ ਕੱਢ ਰਿਹਾ, ਜਿਹੜੀ ਪਿੱਛੇ ਜੇ ਡੇਰਾ ਮੀਰ ਮੀਰਾ ਮਿਲੀ ਹੈ।
ਜੀ ਸਰ।
ਤੇ ਨਾਲ ਦਰਸ਼ਕਾਂ ਨੂੰ ਦੱਸ ਦਈਏ, ਜਿਹਦੇ ਵਿੱਚ ਇਹ ਸਾਰਾ Dining table ਆ ਜਾਂਦਾ ਹੈ, ਪੰਜ ਆਈਟਮਾਂ ਨੇਗੀਆਂ, ਸਿਰਫ 7499 ਰੁਪਏ।
ਜੀ ਸਰ।
7499 ਦਾ ਜਿਹੜਾ ਕੰਬੋ ਹੈ ਤਿਆਰ ਕਰ ਦਿੱਤਾ ਗਿਆ। ਫਰਿੱਜ ਚੇਂਜ ਕਰਨਾ ਕਿਸੇ ਨੇ, ਫਰਿੱਜ ਚੇਂਜ ਕਰ ਲੇ।
ਜੀ।
ਸਾਰੀਆਂ ਆਫਰਾਂ ਤੁਹਾਨੂੰ ਮਿਲ ਜਾਣਗੀਆਂ ਇੱਥੇ ਈਜੀ ਲਾਈਫ ਸਟੋਰ ਦੇ ਉੱਤੇ।
ਜੀ ਸਰ।
ਔਰ ਵਿਆਹ ਸ਼ਾਦੀਆਂ ਦਾ ਟਾਈਮ ਹੈ, ਧੀਆਂ ਭੈਣਾਂ ਦੇ ਲਈ ਅਸੀਂ ਇੱਕ ਪੈਕੇਜ ਤਿਆਰ ਕੀਤਾ, ਇੱਕ ਵਾਰੀ ਦਿਖਾ ਦਿਓ ਤੁਸੀਂ ਇੱਥੇ ਕੈਮਰੇ ਰਾਹੀਂ।
ਜੀ।
ਤਾਂ ਇਹ ਪੈਕੇਜ ਦੇ ਵਿੱਚ ਜਿਹੜਾ ਧੀ ਭੈਣ ਦਾ ਵਿਆਹ ਦਾ ਕਾਰਡ ਲੈ ਕੇ ਆ ਗਿਆ ਤੇ ਨਾਲ ਉਹਦਾ ਆਧਾਰ ਕਾਰਡ ਲੈ ਕੇ ਆ ਗਿਆ, ਉਹਨਾਂ ਨੂੰ 11,000 ਰੁਪਿਆ ਸ਼ਗਨ ਦਿੱਤਾ ਜਾਊਗਾ।
ਜੀ। ਨਗਦ ਕੈਸ਼ ਜੀ।
ਨਗਦ ਕੈਸ਼।
ਜੀ।
ਇਹ ਕੰਬੋ ਦੇ ਵਿੱਚ ਵੀ ਦਿਖਾ ਦਿਓ ਤੁਸੀਂ ਨਾਲ, ਜਿਹਨੇ ਵੈਸੇ ਕੋਈ ਚੀਜ਼ ਲੈਣੀ ਹੈ, ਜਿਵੇਂ ਗੀਜ਼ਰ ਹੋ ਗਿਆ, ਸਨ ਹੀਟਰ ਹੋ ਗਿਆ, ਬੈੱਡ ਸ਼ੀਟ ਹੋ ਗਈ, ਵੋਲਟਾਸ ਦੀ ਪ੍ਰੈਸ ਹੋ ਗਈ, ਡਬਲ ਬਲੈਂਕਟ ਹੋ ਗਿਆ।
ਜੀ। ਜੀ। ਜੀ।
ਸਿਰਫ 7499 ਦੇ ਵਿੱਚ ਇਹ ਕੰਬੋ, ਜਿਹਦੀ ਕੀਮਤ ਬਣਦੀ ਹੈ ਤਕਰੀਬਨ 10-11 ਹਜ਼ਾਰ ਰੁਪਿਆ।
ਜੀ ਸਰ।
ਤੇ ਤੁਸੀਂ ਦੇਖ ਰਹੇ ਹੋ ਹਜੂਮ ਜਿਹੜਾ ਹੈਗਾ ਗਾਹਕਾਂ ਦਾ ਸਾਡੇ ਸਟੋਰਾਂ ਦੇ ਵਿੱਚ ਭਰਿਆ ਹੁੰਦਾ ਹੈ।
ਜੀ।
ਔਰ ਨਾਲ ਹੀ ਅਸੀਂ ਆਫਰਾਂ ਦੇ ਵਿੱਚ 11-11 ਹਜ਼ਾਰ ਰੁਪਿਆ ਜਿਹੜਾ ਕੈਸ਼ਬੈਕ ਉਹ ਦਿੰਨੇ ਆ, ਜਿਨ੍ਹਾਂ ਨੂੰ ਅੱਜ ਦਿੱਤਾ ਜਾਂ ਪਹਿਲਾਂ ਦਿੱਤਾ, ਉਹ ਤੁਸੀਂ ਦਰਸ਼ਕੋ ਫੋਟੋਆਂ ਵੀ ਦੇਖ ਰਹੇ ਹੋ ਨਾਲ ਨਾਲ।
ਜੀ, ਜੀ।
ਕੋਈ Sofa ਲੈਣਾ, Sofa ਲੈ ਜਾਓ, ਔਰ ਕੋਈ ਹੀਟਰ, ਗੀਜ਼ਰ, ਮਾਈਕਰੋ ਕੁਝ ਵੀ ਲੈਣਾ, ਤੁਹਾਨੂੰ ਹਰੇਕ ਚੀਜ਼ ਆਫਰ ਦੇ ਵਿੱਚ ਮਿਲੂਗੀ।
ਜੀ।
ਔਰ ਹੋਰ ਵੱਡੀ ਗੱਲ ਦੱਸ ਦਈਏ ਤੁਹਾਨੂੰ, KCI ਦੀ ਤੁਸੀਂ 32 ਲੈਣੀ ਹੈ, 43 ਲੈਣੀ ਹੈ, 55 ਇੰਚ ਲੈਣੀ ਹੈ, ਤਿੰਨ ਚਾਰੇ ਐਲਈਡੀਆਂ ਦੇ ਨਾਲ ਜਿਹੜਾ ਕੱਪ ਬੋਰਡ ਆ, ਉਹ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈ।
ਜੀ ਸਰ। ਬਿਲਕੁਲ ਫ੍ਰੀ, ਠੀਕ ਹੈ ਸਰ।
ਹਾਂਜੀ, ਹੁਣ ਵਾਸ਼ਿੰਗ ਮਸ਼ੀਨ ਦੀ ਗੱਲ ਕਰ ਲਈਏ। ਜਿਹੜੀ ਵਾਸ਼ਿੰਗ ਮਸ਼ੀਨ ਹੈ ਸਿਰਫ 4800 ਦੀ, ਸਿਰਫ 4800 ਦੀ ਜਿਹੜੀ ਵਾਸ਼ਿੰਗ ਮਸ਼ੀਨ ਕਰ ਦਿੱਤੀ ਗਈ ਹੈ।
ਜੀ। ਜੀ।
ਔਰ ਇੱਕ ਤੋਂ ਇੱਕ ਤੁਸੀਂ ਵੱਡੀ ਲੈਣੀ ਹੈ, ਛੋਟੀ ਲੈਣੀ ਹੈ, ਕੋਈ ਵੀ ਵਾਸ਼ਿੰਗ ਮਸ਼ੀਨ ਲਓ, ਹਰ ਵਾਸ਼ਿੰਗ ਮਸ਼ੀਨ ਦੇ ਨਾਲ ਤੁਹਾਨੂੰ ਜਿਹੜੀ ਹੈਗੀ ਹੈ ਆਫਰ ਮਿਲੂਗੀ।
ਜੀ ਸਰ।
ਇਸ ਕਰਕੇ ਕੋਈ LED ਆ, LED ਦਾ ਭੰਡਾਰ ਤੁਸੀਂ ਉੱਪਰ ਵੀ ਦਿਖਾ ਦਿਓ, ਨੀਚੇ ਵੀ ਦਿਖਾ ਦਿਓ, ਤਾਂ ਉਹ ਸਟਾਕ ਦੇ ਵਿੱਚ ਕੋਈ LED ਲੈਣੀ ਹੈ ਤੁਹਾਨੂੰ ਹਰੇਕ ਦੇ ਨਾਲ ਜਿਹੜਾ ਬਹੁਤ ਵੱਡਾ ਆਫਰ ਸਿਰਫ ਈਜੀ ਲਾਈਫ ਸਟੋਰ ਸਰਹੰਦ, ਮੋਰਿੰਡਾ, ਭਵਾਨੀਗੜ੍ਹ, ਭੀਖੀ ਦੇ ਵਿੱਚ ਹੀ ਤੁਹਾਨੂੰ ਮਿਲਣ ਜਾ ਰਿਹਾ।
ਜੀ। ਬਿਲਕੁਲ ਬਿਲਕੁਲ ਜੀ।
ਇੱਕ ਤੋਂ ਇੱਕ Sofa ਜਿਹੜਾ ਲਗਜ਼ਰੀ ਹੈ ਉਹ ਤੁਹਾਨੂੰ ਮਿਲੂਗਾ।
ਜੀ ਸਰ।
ਉਸ ਤੋਂ ਬਾਅਦ ਧੀਆਂ ਭੈਣਾਂ ਦਾ ਵਿਆਹ ਹੈਗਾ, ਬਹੁਤ ਵੱਡਾ ਪੁੰਨ ਦਾ ਕੰਮ ਹੈ, ਉਹਦੇ ਵਿੱਚ ਅਸੀਂ ਕੰਬੋ ਦੇ ਵਿੱਚ 11,000 ਸ਼ਗਨ ਦੇ ਰਹੇ ਹਾਂ, ਨਾਲ ਦੇ ਰਹੇ ਹਾਂ 5 ਸੀਟਰ Sofa, ਨਾਲ 3D table ਦੋ, ਤੀਸਰਾ ਸ਼ੂ ਰੈਕ ਆ ਗਿਆ, ਚੌਥਾ ਕੱਪ ਬੋਰਡ ਆ ਗਿਆ, ਪੰਜਵੀਂ ਆ ਗਈ LED, ਛੇਵੀਂ ਆ ਗਈ ਅਲਮੀਰਾ, ਹਲੇ ਇਹ ਜਾਣਾ ਵਿਆਹ ਦਾ ਸਮਾਨ ਪੈਕ ਹੋਇਆ ਹੋਇਆ।
ਜੀ। ਜੀ। ਜੀ ਸਰ। Sofa, okay sir. ਠੀਕ ਹੈ ਸਰ। ਜੀ ਸਰ। ਜੀ। ਜੀ।
ਔਰ ਸੱਤਵਾਂ ਆ ਗਿਆ ਡਰੈਸਿੰਗ ਟੇਬਲ, ਅੱਠਵੇਂ ਆ ਗਏ ਬੈੱਡ, ਨੌਵੇਂ ਆ ਗਏ ਗੱਦੇ, 10ਵਾਂ ਆ ਗਿਆ ਪ੍ਰੈਸ ਟੇਬਲ, 11ਵੀਂ ਆ ਗਈ ਪ੍ਰੈਸ।
ਜੀ ਸਰ। ਜੀ। ਠੀਕ ਹੈ ਜੀ। ਠੀਕ ਹੈ ਸਰ। ਓਕੇ। ਠੀਕ ਹੈ ਸਰ।
11 ਆਈਟਮਾਂ ਨੇ, ਨਾਲ 11,000 ਜਿਹੜਾ ਸ਼ਗਨ ਉਹ ਦਿੱਤਾ ਜਾ ਰਿਹਾ।
ਠੀਕ ਹੈ ਸਰ।
ਵੈਸੇ ਵੀ ਕਿਸੇ ਨੇ ਕੋਈ ਲੈਣਾ ਬੈੱਡ ਔਰ ਗੱਦੇ ਲੈਣੇ ਨੇ, ਇੱਕ ਤੋਂ ਇੱਕ ਲਗਜ਼ਰੀ ਬੈੱਡ, ਇੱਕ ਲਗਜ਼ਰੀ ਗੱਦੇ ਤੋਂ ਗੱਦੇ। ਔਰ ਦੋਸਤੋ ਫਟਾਫਟ ਈਜੀ ਲਾਈਫ ਸਟੋਰ ਜਿਹੜਾ ਹੈਗਾ ਸਰਹੰਦ, ਮੋਰਿੰਡਾ, ਭਵਾਨੀਗੜ੍ਹ ਦੇ ਵਿੱਚ ਤੁਹਾਨੂੰ ਮਿਲ ਜੂਗਾ।
ਠੀਕ ਹੈ ਜੀ।
ਹਰ ਆਈਟਮ ਹਰ ਇੱਕ ਦੇ ਨਾਲ ਆਫਰ। ਤੁਹਾਨੂੰ ਦੱਸਿਆ ਹੁਣੇ ਅਸੀਂ ਜਿਹੜਾ 24 ਤਰੀਕ ਨੂੰ ਇੱਕ ਏਅਰ ਫਰਾਇਰ ਫ੍ਰੀ ਦੇ ਵਿੱਚ ਕੂਪਨ ਕੱਢ ਰਹੇ ਹਾਂ।
ਠੀਕ ਹੈ ਜੀ।
ਵਿਸਾਖੀ ਵੇਲੇ ਤੋਂ ਬਾਅਦ ਅਸੀਂ ਮੋਟਰਸਾਈਕਲ ਦਾ ਕੂਪਨ ਉਹ ਫ੍ਰੀ 'ਚ ਦੇ ਰਹੇ ਹਾਂ।
ਠੀਕ ਹੈ ਸਰ।
ਨਾਲ ਹੀ ਉਸ ਤੋਂ ਬਾਅਦ ਸਕੂਟਰੀ, ਸੋਨੇ ਦਾ ਸਿੱਕਾ, ਹੋਰ ਬਹੁਤ ਸਾਰੀਆਂ ਆਈਟਮਾਂ ਨੇਗੀਆਂ ਜਿਹੜੀਆਂ ਹਰ ਮਹੀਨੇ ਡੇਢ ਮਹੀਨੇ ਬਾਅਦ ਚੱਲਦਾ ਰਹਿੰਦਾ।
ਜੀ।
ਹਰ ਮਹੀਨੇ ਸਾਡਾ ਇੱਕ ਕੈਸ਼ਬੈਕ ਦੀ ਆਫਰ ਚੱਲਦੀ ਹੈ ਔਰ ਗਰੰਟੀ।
ਜੀ ਸਰ।
ਹੁਣ ਤੁਸੀਂ ਉਸ ਤੋਂ ਬਾਅਦ ਆਪਾਂ ਆ ਗਏ ਸਰ ਅਲਮੀਰਾ ਵਾਲੇ ਸੈਕਸ਼ਨ ਦੇ ਵਿੱਚ।
ਜੀ।
ਇੱਕ ਤੋਂ ਇੱਕ ਜਿਹੜੀ ਅਲਮੀਰਾ ਤੁਹਾਨੂੰ ਇੱਥੇ ਮਿਲ ਜੂਗੀ। ਬਾਕੀ ਤੁਹਾਨੂੰ ਅੱਜ ਐਸੀ ਦੋਸਤੋ ਅਲਮੀਰਾ ਦਿਖਾਉਣੇ ਆ ਕਿ ਤੁਸੀਂ ਉਹਨੂੰ ਪਾਣੀ ਨਾਲ ਧੋ ਲਓ, ਉਹਦੇ ਵਿੱਚ ਨਾ ਕਦੇ ਜ਼ਿੰਦਗੀ 'ਚ ਸਿਉਂਖ ਲੱਗੂਗੀ, ਨਾ ਉਹਨੂੰ ਜਰ ਲੱਗੂਗੀ। ਤੁਸੀਂ ਸਾਰੇ ਕਿਤੇ ਨਜ਼ਰ ਮਰਵਾ ਲਓ, ਛੋਟੀ ਤੋਂ ਛੋਟੀ ਔਰ ਬੱਚਿਆਂ ਵਾਲੀ ਕਾਰਟੂਨ ਅਲਮੀਰਾ ਜਿਹੜੀ ਮਰਜ਼ੀ ਲੈ ਜਾਓ ਤੁਸੀਂ ਘਰ ਦੇ ਲਈ।
ਜੀ।
ਔਰ ਉਸ ਤੋਂ ਬਾਅਦ ਤਾਂ ਤੁਹਾਨੂੰ ਮੈਂ ਟਰੱਕ ਹੀ ਦਿਖਾ ਦਿੰਦਾ।
ਠੀਕ ਹੈ ਜੀ।
ਮੈਂ ਕਹਿੰਦਾ ਇਦਾਂ ਦੀ ਅਲਮੀਰਾ ਜੇ ਤੁਹਾਨੂੰ ਮਿਲ ਜੇ ਤਾਂ ਦਿਖਾ ਦਿਓ ਕਿਤੇ। ਤੁਸੀਂ ਦੇਖੋ ਜਿੰਨਾ ਮਰਜ਼ੀ ਸਮਾਨ ਰੱਖ ਲਿਓ। ਮੇਡ ਇਨ ਬਾਈ ਟਾਟਾ ਸ਼ੀਟ ਲੱਗੀ ਹੋਈ ਸਰ, ਟਾਟਾ ਸ਼ੀਟ ਇਹ ਪਹਿਲੀ ਵਾਰ ਹੋ ਰਿਹਾ ਪੰਜਾਬ ਦੇ ਵਿੱਚ ਕਿ ਇਹਨੂੰ ਅਸੀਂ ਯੂਜ਼ ਕਰ ਰਹੇ ਹਾਂ।
ਜੀ। ਜੀ। ਜੀ।
ਬਾਕੀ ਸਭ ਸ਼ੀਟਾਂ ਜਿਹੜੀਆਂ ਤੁਹਾਨੂੰ ਪਤਾ ਹੀ ਹੈ ਡੁਪਲੀਕੇਟ ਲੱਗੀਆਂ ਹੁੰਦੀਆਂ।
ਜੀ।
ਤੁਸੀਂ ਅਲਮਾਰੀ ਦੇਖੋ, ਅਲਮਾਰੀ ਦੇਖ ਕੇ ਰੂਹ ਖੁਸ਼ ਹੁੰਦੀ ਹੈ।
ਜੀ ਸਰ।
ਸਾਰੇ ਟੱਬਰ ਦੇ ਕੱਪੜੇ, ਦੋ ਚਾਰ ਰਿਸ਼ਤੇਦਾਰ ਆ ਜਾਣ, ਉਹਨਾਂ ਦੇ ਕੱਪੜੇ ਵੀ ਇਹਦੇ ਵਿੱਚ ਟੰਗੇ ਜਾਣਗੇ। ਅਗਲਾ ਨਹੀਂ, ਅੱਜ ਹਰੇਕ ਸੋਚਦਾ ਵੀ ਸਾਡਾ ਹੈਂਗਰ ਦੇ ਵਿੱਚ ਕੱਪੜਾ ਟਿਕ ਜੇ।
ਬਿਲਕੁਲ। ਜੀ। ਜੀ।
ਅਲਮਾਰੀਆਂ ਛੋਟੀਆਂ ਵੱਡੀਆਂ ਜਿਹੀਆਂ ਲੈ ਲਓ, ਇਹ ਤਾਂ ਜਹਾਜ਼ ਹੀ ਨੇ।
ਬਿਲਕੁਲ ਬਿਲਕੁਲ ਸਰ।
ਹਰ ਦਾਦਾ ਦਾਦੀ ਦੇ ਕੱਪੜੇ ਵੀ ਇਹਦੇ ਵਿੱਚ ਆ ਜਾਣਗੇ। ਮੈਂ ਐਡੀ ਜ਼ਬਰਦਸਤ ਜਿਹੜੀ ਅਲਮੀਰਾ ਤੁਹਾਨੂੰ ਦਿਖਾਉਣ ਜਾ ਰਿਹਾ, ਤੁਸੀਂ ਦੋਸਤੋ ਦੇਖ ਕੇ ਹੈਰਾਨ ਹੋ ਜਾਓਗੇ ਵੀ ਹੈ ਐਸਾ ਈਜੀ ਲਾਈਫ ਸਟੋਰ ਨੇ ਕਿਹੜਾ ਧਮਾਕਾ ਕਰ ਦਿੱਤਾ।
ਠੀਕ ਹੈ ਜੀ।
ਔਰ ਐਡਾ ਧਮਾਕਾ, ਚਾਹੇ ਤੁਸੀਂ ਉਹਨੂੰ ਜਰ ਨਹੀਂ ਲੱਗਦੀ ਔਰ ਉਹਨੂੰ ਘੂਣਾ ਸਿਉਂਖ ਨਹੀਂ ਲੱਗਦੀ ਸਾਰੀ ਜ਼ਿੰਦਗੀ ਲਈ।
ਜੀ।
ਔਰ ਚਾਹੇ ਉਹਨੂੰ ਪਾਣੀ ਨਾਲ ਧੋ ਲਓ।
ਠੀਕ ਹੈ ਸਰ। ਓਕੇ।
ਹਾਂ, ਇਹ ਪਹਿਲੀ ਵਾਰ ਹੋ ਰਿਹਾ ਪੰਜਾਬ ਦੇ ਵਿੱਚ। ਆ ਚਲਾ ਬੰਟੀ ਉਹ ਟੂਟੀ ਆ ਮਾਰ ਕੇ ਰਾ। ਤੁਸੀਂ ਆ ਦੇਖੋ ਦੋਸਤੋ, ਪਾਣੀ ਨਾਲ ਧੋਤੀ ਜਾ ਰਹੀ ਹੈ, ਕੋਈ ਜਰ ਜੁਰ ਦਾ ਕੋਈ ਦਿੱਕਤ ਨਹੀਂ ਹੈਗੀ। ਵਿੱਚ ਮਾਰੋ ਨਾਲੇ ਪਾਣੀ ਖੋਲ ਕੇ ਦੇਖੋ।
ਠੀਕ ਹੈ ਸਰ।
ਸਾਰੇ ਦਰਸ਼ਕ ਜਿਹੜੇ ਵੀਡੀਓ ਦੇਖ ਰਹੇ ਨੇ, ਇਹਦੇ ਨਾਲ ਵੀ ਤੁਹਾਨੂੰ ਮੋਟਰਸਾਈਕਲ ਦਾ ਜਿਹੜਾ ਕੂਪਨ ਹੈ ਬਿਲਕੁਲ ਫ੍ਰੀ ਦੇ ਵਿੱਚ ਦਿੱਤਾ ਜਾ ਰਿਹਾ। ਏਅਰ ਫਰਾਇਰ ਦਾ ਕੂਪਨ ਜਿਹੜਾ ਬਿਲਕੁਲ ਫ੍ਰੀ ਦੇ ਵਿੱਚ ਦੇ ਰਿਹਾ। ਦੇਖੋ ਇਹਨੂੰ ਧੋਈ ਜਾਓ, ਕੱਪੜਾ ਮਾਰੋ, ਵੈਸੇ ਦੀ ਵੈਸੀ ਕੱਢ ਲਓ, ਨਾ ਕਦੇ ਸਿਉਂਖ ਲੱਗਣੀ ਹੈ, ਨਾ ਕਦੇ ਜਰ ਲੱਗਣੀ ਹੈ।
ਜੀ। ਸਭ ਨਾਲੋਂ ਵੱਡੀ ਗੱਲ ਹੈ ਜੀ।
ਸਭ ਤੋਂ ਵੱਡੀ ਚੀਜ਼ ਹੈ, ਪਹਿਲੀ ਵਾਰ ਹੋ ਰਿਹਾ ਇੰਡੀਆ ਦੇ ਵਿੱਚ। ਵੀਡੀਓ ਤੁਸੀਂ ਬਹੁਤ ਦੇਖ ਰਹੇ ਹੋ, ਇਸ ਕਰਕੇ ਈਜੀ ਲਾਈਫ ਸਟੋਰ ਸਰਹੰਦ, ਮੋਰਿੰਡਾ, ਭਵਾਨੀਗੜ੍ਹ ਦੋਸਤੋ, ਜਿੱਥੇ ਮਰਜ਼ੀ ਪਹੁੰਚੋ।
ਜੀ।
ਪੁਰਾਣਾ ਜੇ ਕੋਈ ਤੁਹਾਡੇ ਕੋਲੇ ਪਈ ਹੈ ਅਲਮਾਰੀ, ਉਹ ਤੁਸੀਂ ਵਿੱਚ ਕਟਾ ਜਾਓ, ਹਨਾ।
ਠੀਕ ਹੈ ਸਰ।
ਕੋਈ Sofa ਪਿਆ ਉਹ ਵਿੱਚ ਕਟਾ ਦਿਓ, ਬੈੱਡ ਪਿਆ ਕੋਈ, ਬੈੱਡ ਪਿਆ ਕੋਈ, ਉਹ ਵਿੱਚ ਕਟਾ ਜਾਓ।
ਠੀਕ ਠੀਕ ਹੈ ਜੀ।
ਟੁੱਟਿਆ ਭੱਜਿਆ ਜਿਹੜਾ ਤੁਹਾਡੇ ਪੈਰਾਂ 'ਚ ਵੱਜ ਰਿਹਾ ਉਹ ਕਟਾ ਜਾਓ।
ਜੀ।
ਔਰ ਇਹ Sofa ਅਸੀਂ ਸਰ ਵੈਸੇ ਆਮ ਜਿਹੜਾ ਬੰਦਾ ਵਿਚਾਰਾ ਗਰੀਬ ਹੈ, ਨਵਾਂ ਨਹੀਂ ਪੈਸੇ ਖਰਚ ਕਰ ਸਕਦਾ, ਉਹਨੂੰ ਅਸੀਂ 3500 ਦਾ ਦੇ ਦਾਂਗੇ।
ਜੀ। ਜੀ।
3500 ਦਾ Sofa, 5 Seater 3500 ਦਾ Sofa, ਔਰ ਜਿਹੜਾ ਮਰਜ਼ੀ ਲੈ ਜਾਏ ਇੱਥੇ ਜਿਹੜੇ ਪਏ ਨੇ ਸਾਡੇ ਪਿੱਛੇ ਇਹਨਾਂ ਚੋਂ।
okay. ਜੀ। ਜੀ।
ਬਾਕੀ ਦਰਸ਼ਕੋ ਫਟਾਫਟ ਤੁਸੀਂ ਪਹੁੰਚੋ ਈਜੀ ਲਾਈਫ ਸਟੋਰ ਸਰਹੰਦ, ਮੋਰਿੰਡਾ, ਭੀਖੀ, ਭਵਾਨੀਗੜ੍ਹ ਦੇ ਵਿੱਚ, ਔਰ ਚਾਰੇ ਸਟੋਰਾਂ ਤੇ ਇਹ ਜਿਹੜੀਆਂ ਸਕੀਮਾਂ ਚਾਲੂ ਨੇ।
ਓਕੇ। ਜੀ।
ਬਾਕੀ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਕਿਸੇ ਦਾ ਫਾਇਦਾ ਹੋ ਸਕੇ। ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ, ਸਤਿ ਸ਼੍ਰੀ ਅਕਾਲ ਜੀ।